ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਮਾੜੀ ਮੇਘਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਪ੍ਰਗਟ ਸਿੰਘ ਜੀ ਦੇ ਘਰ ਪਹੁੰਚ ਚੁੱਕੇ ਆ। ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਖ ਪਰਖ ਕਰਿਓ, ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਓ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰੀਏ ਸਾਂਝੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਵਪਾਰ ਲਾਈਨ ਦਾ ਕਾਰੋਬਾਰ?
ਹਾਂਜੀ ਹਾਂਜੀ।
ਠੀਕ ਹੈ। ਨਾਮ ਜੀ?
ਪ੍ਰਗਟ ਸਿੰਘ।
ਤੇ ਪਿੰਡ?
ਮਾੜੀ ਮੇਘਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ?
ਪੱਟੀ।
ਤੇ ਮੋਬਾਈਲ ਨੰਬਰ?
9592 68105।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਦੋ ਵਹਿੜਾਂ ਆਪਣੇ ਕੋਲ ਅੱਜ?
ਦੋ ਵਹਿੜਾਂ ਜੀ ਆਪਣੇ ਕੋਲ।
ਠੀਕ ਹੈ ਜੀ। ਤੇ ਪਹਿਲੋਂ ਇੱਥੋਂ ਸ਼ੁਰੂਆਤ ਕਰੀਏ ਕਿ ਇਹ ਜਰਸੀ ਆ ਗਈ ਕਾਲੀ?
ਨਹੀਂ, ਇਹ ਕਾਲੀ ਆ।
ਕਾਲੀ ਆ।
ਹਾਂਜੀ।
ਠੀਕ ਆ। ਕਾਲੀ ਇੱਕ ਜਰਸੀ ਹੁੰਦੀ ਲਾਲ ਕਲਰ 'ਚ, ਇੱਕ ਕਾਲੇ 'ਚ ਹੁੰਦੀ ਹੈ, ਇਹ ਕਾਲੇ 'ਚ ਆ ਗਈ।
ਇਹ ਕਾਲੇ ਕਲਰ 'ਚ ਆ ਜੀ।
ਕਾਲੇ ਕਲਰ 'ਚ ਆ ਗਈ ਹੈ ਨਾ।
ਹਾਂਜੀ।
ਮਗਰ ਵੱਛਾ ਆ ਗਿਆ?
ਹਾਂਜੀ, ਮਗਰ ਵੱਛਾ।
ਠੀਕ ਆ। ਮੌਜੂਦਾ ਦੁੱਧ ਕਿੰਨਾ ਭਾਜੀ?
ਦੁੱਧ ਇਸ ਟਾਈਮ ਤੇ ਜੀ ਇਹਦਾ 14 ਕਿਲੋ ਦੇ
14 ਕਿਲੋ ਗਰੰਟੀ ਵਾਲਾ?
ਹਾਂ, ਗਰੰਟੀ ਵਾਲਾ ਜੀ।
ਚੋਣ ਚਵਾ ਬਿਲਕੁਲ ਓਕੇ?
ਓਕੇ ਜੀ, ਓਕੇ।
ਖੁੱਲ ਕੇ ਮਾੜੀ ਜੀ ਤੋਰਾ ਤਾਰਾ ਕਰਾਈਏ ਚੈੱਕ।
ਐਂ ਘਰੋਂ ਲੈ ਜਾਓ।
ਲਓ ਭਾਈ ਸੱਜਣੋ, 14 ਕਿਲੋ ਗਰੰਟੀ ਵਾਲਾ ਦੁੱਧ ਆ ਭਾਊ ਕਹਿੰਦਾ। ਤੇ ਬਾਕੀ ਵੈੜ ਚੰਗੀ ਹੈ, ਇਹਨੂੰ ਲੈ ਜਾਓ ਜੀ, ਕੱਢ ਦਿਓ ਬਾਹਰ। ਲਓ ਜੀ, ਲਓ ਜੀ। ਤੇ ਥਣ ਲੇਵਾ ਚੰਗਾ ਪੀਸ ਆ। ਠੀਕ ਆ ਜੀ, ਸ਼ਾਨਦਾਰ ਆ। ਪੰਜਾਬ ਦੀ ਜਰਸੀ ਗੱਲੋਂ ਆ ਗਈ ਆ, ਵੱਡੀ ਆ ਕੱਦ ਦੀ, ਉਹ ਨਹੀਂ ਆ ਹਿਮਾਚਲ ਵਾਲੀਆਂ ਨਹੀਂ ਆ ਕਿ ਛੋਟੀ ਨਹੀਂ ਆ, ਵੱਡੀ ਆ। ਬਲੈਕ ਕਲਰ 'ਚ ਕਾਲੇ ਨਾਗ ਵਰਗੀ ਨਿਰੀ। ਠੀਕ ਆ, ਇੱਕ ਵੀ ਵਾਲ ਨਹੀਂ ਚਿੱਟਾ ਹੈਗਾ। ਮਗਰ ਮੇਲ ਕਾਫ, 14 ਕਿਲੋ ਦੁੱਧ ਆ। ਤੇ ਕਿੰਨੇ ਦੀ ਦੇ ਦੇਣੀ ਆਪਾਂ?
ਇਹਦਾ ਜੀ 50,000 ਮੁੱਲ ਕਰਦੇ ਜੀ।
ਤੇ ਕਿੰਨਾ ਛੋੜ ਕਰ ਦਈਏ ਵਿੱਚੋਂ?
ਛੋੜ ਕਰਦਾ ਕੋਈ 1000 2000 ਖੰਡ ਜੀ।
ਤਿੰਨ ਕਰ ਦਈਏ, 47 ਦੇ ਦਈਏ।
47 ਚਲੋ ਜੀ।
ਦੇ ਦਈਏ ਹਨਾ। ਲਓ ਠੀਕ ਆ।
ਠੀਕ ਹੈ ਜੀ।
ਲਓ ਜੀ, 47,000 ਦੀ ਮਿਲ ਜੂ। ਤੇ ਇਹ ਕਿੰਨਵਾਂ ਸੂਆ?
ਇਹ ਪਹਿਲਾ ਜੀ।
ਪਹਿਲਾ।
ਹਾਂਜੀ।
ਕਿੰਨਾ ਮੌਜੂਦਾ ਦੁੱਧ ਹੁਣ?
ਇਹਦੇ ਥੱਲੇ 12 ਕਿਲੋ ਦੁੱਧ ਹੋਊ ਜੀ।
12।
ਹਾਂਜੀ।
ਥਣ ਥੂਣ ਇਹਦਾ ਬੜਾ ਚੰਗਾ ਹਨਾ?
ਓਕੇ ਓਕੇ ਜੀ, ਓਕੇ।
ਓਕੇ। ਥੋੜੀ ਜਿਹੀ ਕੈਮਰੇ ਤੋਂ ਘਾਬਰਦੀ ਆ।
ਹਾਂਜੀ।
ਤੇ ਕੱਦ ਵੱਡਾ HF ਨਸਲ ਦੀ।
ਹਾਂਜੀ। ਹਾਂਜੀ।
ਤੇ ਬੱਚਾ ਨਹੀਂ ਹੈਗਾ ਇਹਦਾ?
ਬੱਚਾ ਮਰ ਗਿਆ, ਥੋੜੇ ਦਿਨ ਹੋ ਗਏ ਜੀ।
ਬੱਚਾ ਮਰ ਗਿਆ।
ਹਾਂਜੀ।
ਖੁੱਲ ਗਏ ਇਹਨੂੰ ਵੀ।
ਲਓ ਜੀ।
ਲਓ ਭਈ ਸੱਜਣੋ, 12 ਕਿਲੋ ਦੁੱਧ ਮੌਕੇ ਦਾ ਤੇ ਪਲੂਣ ਵੱਛੀ ਪਹਿਲਾ ਸੂਆ ਹੀ ਸੂਈ ਆ। ਠੀਕ ਹੈ ਜੀ। ਲਓ ਜੀ, ਕਿਆ ਬਾਤਾਂ। ਲਓ ਜੀ, ਕਰੋ ਚੈੱਕ। ਥਣ ਲੇਵਾ ਵੀ ਸਾਫ ਸੁਥਰਾ ਬਿਲਕੁਲ ਹੀ। ਲਿਆਓ ਜੀ, ਮੋੜ ਲਿਆਓ।
ਵੱਡੇ ਢਾਂਚੇ ਦੀ ਆ, ਵੱਡੇ ਬੁੱਤ ਦੀ ਆ। ਠੀਕ ਆ ਜੀ, ਕੋਈ ਛੋਟਾ ਨਹੀਂ ਆ ਬਾਲਾ।
ਹਾਂ, ਨਾ ਨਹੀਂ ਦਲੇ ਸਹਿਮਾ।
ਠੀਕ ਆ। ਤੇ ਮਗਰਲੀ ਸਾਈਡ ਤੋਂ ਵੀ ਦੇਖ ਸਕਦੇ ਜੀ, ਚੰਗੀ ਆ ਆਰਡਰ ਕੁਆਲਿਟੀ, ਥਣ ਥੁਣ ਸੁਥਰਾ।
ਥਣ ਬਹੁਤ ਲੱਗਾ। ਹਰਕਤ ਐਂ ਕਰਦੇ ਬੋਰ ਵਾਲੀ।
ਬਾਕੀ ਇਹਦੇ ਰੇਟ ਦੀ ਗੱਲ ਰਹਿ ਗਈ, ਕਿੰਨੇ ਦੇ ਦਈਏ?
ਇਹਦਾ ਮੁੱਲ ਕਰਦੇ ਆ ਜੀ 35,000।
35?
ਹਾਂਜੀ।
ਛੋੜ।
3000 ਹੀ ਫਿਰ ਇਹਦੀ ਵੀ ਛੋਟ ਕਰ ਦਈਏ ਸਿੱਧੀ।
ਤੋੜ ਨਹੀਂ ਜੀ, ਦੋ ਕਰੋ ਜੀ।
32 ਦੀ
ਨਹੀਂ, ਤਿੰਨ ਕਰ ਦਈਏ, 32 ਦੇ ਦਈਏ।
ਕਰ ਦਈਏ।
32 ਦੀ
ਦੇ ਦਈਏ, ਚੱਲ ਦੇ ਦਈਏ, ਪਹਿਲਾ ਡੰਗਰ ਵੇਚਣੇ ਆਪਾਂ ਤੁਹਾਡੇ।
33 ਦੀ ਦੇ ਦਈਏ ਜੀ।
ਨਹੀਂ, 32 ਦੀ ਦੇ ਦਈਏ, ਕੁਛ ਨਹੀਂ ਹੁੰਦਾ, ਹਜ਼ਾਰ ਨਾ ਕੀ ਹੋਣ ਲੱਗਾ ਨਾ। ਠੀਕ ਹੈ ਜੀ।
ਚਲੋ ਆ ਗਏ।
ਲਓ ਭਾਈ ਸੱਜਣੋ, ਮਾੜੀ ਮੇਘਾ ਵਿਜ਼ਿਟ ਕਰਕੇ ਤੇ ਆਪਣੀ ਨਰਖ ਪਰਖ ਕਰਕੇ ਲੁੱਟ ਲਓ ਮੇਲਾ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।